ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
Bharat ਦੇ ਕਈ ਸੂਬੇ ਇਸ ਸਮੇਂ ਗਰਮੀ ਦੀ ਕਹਿਰ ਨਾਲ ਜੂਝ ਰਹੇ ਨੇ। ਇਸ ਦੌਰਾਨ ਬੱਚਿਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੀ ਵੀ ਮੰਗ ਉੱਠ ਰਹੀ ਹੈ। ਕਈ ਸੂਬਿਆਂ ਨੇ ਪਹਿਲਾਂ ਹੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ, ਕੁਝ ਵੱਲੋਂ ਇਸ ਦੇ ਹਫ਼ਤੇ ਕੀਤਾ ਗਿਆ ਹੈ ਤੇ ਕੁਝ ਤਾਂ ਹਜੇ ਕਰਨਾ ਹੈ। ਇਸੇ ਦੌਰਾਨ ਦਿੱਲੀ ਦੇ ਸਾਰੇ ਸਰਕਾਰੀ ਤੇ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਗਰਮੀਆਂ ਦੀ ਛੁੱਟੀਆਂ 2024 ਦਾ ਐਲਾਨ ਕਰ ਦਿੱਤਾ ਗਿਆ ਹੈ। ਇਨ੍ਹੀਂ ਦਿਨੀਂ ਦਿੱਲੀ NCR ਸਮੇਤ ਉੱਤਰੀ ਭਾਰਤ ਦੇ ਜ਼ਿਆਦਾਤਰ ਰਾਜਾਂ ਵਿੱਚ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਅਜਿਹੇ 'ਚ ਸਕੂਲੀ ਬੱਚਿਆਂ ਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਜ਼ਿਆਦਾਤਰ ਸੂਬਿਆਂ 'ਚ ਸਕੂਲਾਂ ਦੇ ਸਮੇਂ ਵਿੱਚ ਬਦਲਾਅ ਕੀਤਾ ਗਿਆ ਹੈ ਤੇ ਕਈ ਸੂਬਿਆਂ 'ਚ ਗਰਮੀਆਂ ਦੀ ਛੁੱਟੀਆਂ ਵੀ ਸ਼ੁਰੂ ਹੋ ਗਈਆਂ ਨੇ। ਦਿੱਲੀ ਵਿੱਚ ਸਕੂਲ ਬੰਦ ਕਰਨ ਦਾ ਹੁਕਮ ਸਿਰਫ ਸਰਕਾਰੀ ਅਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਲਈ ਆਇਆ ਹੈ। ਇਸ ਤੋਂ ਸਪਸ਼ਟ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਫਿਲਹਾਲ ਗਰਮੀਆਂ ਦੀਆਂ ਛੁੱਟੀਆਂ ਦਾ ਇੰਤਜ਼ਾਰ ਕਰਨਾ ਪਵੇਗਾ। ਦਿੱਲੀ ਸਿੱਖਿਆ ਡਾਇਰੈਕਟੋਰੇਟ ਦੇ ਅਕਾਦਮਿਕ ਕੈਲੰਡਰ ਦੇ ਅਨੁਸਾਰ ਸਾਰੇ ਸਰਕਾਰੀ ਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ 12 ਮਈ ਤੋਂ ਲੈ ਕੇ 30 ਜੂਨ ਤੱਕ ਗਰਮੀਆਂ ਦੀ ਛੁੱਟੀਆਂ ਹੋਣਗੀਆਂ। ਹਾਲਾਂਕਿ ਪ੍ਰਾਈਵੇਟ ਸਕੂਲ ਆਪਣੀਆਂ ਗਰਮੀਆਂ ਛੁੱਟੀਆਂ ਦਾ ਐਲਾਨ ਵੱਖ-ਵੱਖ ਤਰੀਕਿਆਂ ਨੂੰ ਕਰਨਗੇ। ਫਿਲਹਾਲ ਦਿੱਲੀ ਦੇ ਪ੍ਰਾਈਵੇਟ ਸਕੂਲਾਂ 'ਚ ਗਰਮੀਆਂ ਦੀ ਛੁੱਟੀਆਂ ਦਾ ਐਲਾਨ ਨਹੀਂ ਕੀਤਾ ਗਿਆ। ਮੰਨਿਆ ਜਾ ਰਿਹਾ ਹੈ ਕਿ ਦਿੱਲੀ ਦੇ ਸਾਰੇ ਪ੍ਰਾਈਵੇਟ ਸਕੂਲਾਂ ਵਿੱਚ 15 ਤੋਂ ਲੈ ਕੇ 21 ਮਈ 2024 ਦਰਮਿਆਨ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਜਾਵੇਗਾ। ਦਿੱਲੀ ਦੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਛੁੱਟੀਆਂ ਦਾ ਇੰਤਜ਼ਾਰ ਕਰਨਾ ਪਵੇਗਾ। ਮੌਸਮ ਨੂੰ ਦੇਖਦੇ ਹੋਏ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਅਗਲੇ ਹਫ਼ਤੇ ਤੱਕ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਦਿੱਲੀ ਦੇ ਨਾਲ ਲੱਗਦੇ NCR ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਵੀ ਗਰਮੀਆਂ ਛੁੱਟੀਆਂ ਦਾ ਇੰਤਜ਼ਾਰ ਕਰ ਰਹੇ ਨੇ। ਨੋਇਡਾ, ਗਾਜ਼ੀਆਬਾਦ ਤੇ ਗੁਰੂਗ੍ਰਾਮ ਵਿੱਚ ਵੀ ਸਕੂਲ 15 ਮਈ ਤੋਂ ਬਾਅਦ ਕਿਸੇ ਵੀ ਐਲਾਨ ਹੋ ਸਕਦਾ ਹੈ ਜਾਂ ਕਹਿ ਲਓ ਕਿ ਕਿਸੇ ਵੀ ਸਮੇਂ ਐਲਾਨ ਹੋ ਸਕਦਾ ਹੈ।
ਪੈਟਰੋਲ ਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਜਾਰੀ। ਜੀ ਹਾਂ, ਦੇਸ਼ ਦੀਆਂ ਸਰਕਾਰੀ ਤੇਲ ਮਾਰਕੀਟਿੰਗ ਕੰਪਨੀਆਂ ਨੇ ਸੋਮਵਾਰ ਯਾਨੀ ਕਿ ਅੱਜ 13 ਮਈ 2024 ਲਈ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਨੂੰ ਅਪਡੇਟ ਕੀਤਾ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਅੱਜ ਵੀ ਦੇਸ਼ ਭਰ ਦੇ ਵੱਖ-ਵੱਖ ਸ਼ਹਿਰਾਂ 'ਚ ਈਂਧਨ ਦੀਆਂ ਕੀਮਤਾਂ 'ਚ ਕੋਈ ਬਦਲਾਵ ਨਹੀਂ ਹੋਇਆ। ਅੱਜ ਵੀ ਤੁਸੀਂ ਆਪਣੇ ਸ਼ਹਿਰ 'ਚ ਪੁਰਾਣੀ ਕੀਮਤ ਤੇ ਹੀ ਪੈਟਰੋਲ ਅਤੇ ਡੀਜ਼ਲ ਖਰੀਦ ਸਕੋਗੇ। ਤੁਹਾਨੂੰ ਦੱਸ ਦਈਏ, ਸਰਕਾਰੀ ਤੇਲ ਕੰਪਨੀਆਂ ਹਰ ਰੋਜ਼ ਸਵੇਰੇ 4 ਵਜੇ ਈਂਧਨ ਦੀਆਂ ਕੀਮਤਾਂ ਨੂੰ ਅਪਡੇਟ ਕਰਦੀਆਂ ਨੇ। ਦੱਸ ਦਈਏ, ਦੇਸ਼ ਦੇ ਘਰੇਲੂ ਬਾਜ਼ਾਰਾਂ 'ਚ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ ਤੇ ਆਧਾਰਿਤ ਹੈ। ਇਹੀ ਕਾਰਨ ਹੈ ਕਿ ਰੋਜ਼ਾਨਾ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਹੁੰਦਾ ਹੈ। ਕੌਮਾਂਤਰੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ 'ਚ ਬਦਲਾਅ ਹੋ ਰਿਹਾ ਹੈ, ਪਰ ਦੇਸ਼ 'ਚ ਤੇਲ ਦੀਆਂ ਕੀਮਤਾਂ ਕੁਝ ਦਿਨਾਂ ਤੋਂ ਸਥਿਰ ਨੇ। ਆਓ ਜਾਣਦੇ ਹਾਂ 13 ਮਈ ਨੂੰ ਤੁਹਾਡੇ ਸ਼ਹਿਰ ਵਿੱਚ ਪੈਟਰੋਲ ਡੀਜ਼ਲ ਕਿਸ ਰੇਟ ਤੇ ਵੇਚਿਆ ਜਾ ਰਿਹਾ ਹੈ। ਜਲੰਧਰ 'ਚ 1 ਲੀਟਰ ਪੈਟਰੋਲ ਦੀ ਕੀਮਤ 96 ਰੁਪਏ 40 ਪੈਸੇ, ਡੀਜ਼ਲ ਦੀ ਕੀਮਤ 86 ਰੁਪਏ 63 ਪੈਸੇ ਪ੍ਰਤੀ ਲੀਟਰ ਹੈ। ਦਿੱਲੀ 'ਚ ਪੈਟਰੋਲ ਦੀ ਕੀਮਤ 94 ਰੁਪਏ 72 ਪੈਸੇ, ਡੀਜ਼ਲ ਦੀ ਕੀਮਤ 87 ਰੁਪਏ 62 ਪੈਸੇ ਹੈ, ਜਦਕਿ ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ 104 ਰੁਪਏ 21 ਪੈਸੇ ਤੇ ਡੀਜ਼ਲ ਦੀ ਕੀਮਤ 92 ਰੁਪਏ 15 ਪੈਸੇ। ਉਧਰ ਹੀ ਜੇ ਗੱਲ ਕਰੀਏ ਕੋਲਕਾਤਾ 'ਚ ਪੈਟਰੋਲ ਦੀ ਕੀਮਤ 103 ਰੁਪਏ 94 ਪੈਸੇ, ਡੀਜ਼ਲ ਦੀ ਕੀਮਤ 90 ਰੁਪਏ 76 ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਨੋਇਡਾ ਪੈਟਰੋਲ ਦੀ ਕੀਮਤ 94 ਰੁਪਏ 83 ਪੈਸੇ, ਡੀਜ਼ਲ ਦੀ ਕੀਮਤ 87 ਰੁਪਏ 96 ਪੈਸੇ। ਗੁਰੂਗ੍ਰਾਮ 'ਚ ਪੈਟਰੋਲ ਦੀ ਕੀਮਤ 95 ਰੁਪਏ 19 ਪੈਸੇ, ਡੀਜ਼ਲ ਦੀ ਕੀਮਤ 88 ਰੁਪਏ 5 ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਬੈਂਗਲੁਰੂ ਵਿੱਚ ਪੈਟਰੋਲ ਦੀ ਕੀਮਤ 99 ਰੁਪਏ 84 ਪੈਸੇ, ਡੀਜ਼ਲ ਦੀ ਕੀਮਤ 85 ਰੁਪਏ 93 ਪੈਸੇ ਲੀਟਰ ਦਰਜ ਕੀਤੀ ਹੈ। ਇੱਧਰ ਹੀ ਗੱਲ ਕਰੀਏ ਚੰਡੀਗੜ੍ਹ ਦੀ, ਚੰਡੀਗੜ੍ਹ 'ਚ ਪੈਟਰੋਲ ਦੀ ਕੀਮਤ 94 ਰੁਪਏ 24 ਪੈਸੇ, ਡੀਜ਼ਲ ਦੀ ਕੀਮਤ 82 ਰੁਪਏ 40 ਪੈਸੇ ਲੀਟਰ ਹੈ। ਲਖਨਊ ਵਿੱਚ ਪੈਟਰੋਲ ਦੀ ਕੀਮਤ 94 ਰੁਪਏ 65 ਪੈਸੇ, ਜਦਕਿ ਡੀਜ਼ਲ ਦੀ ਕੀਮਤ 87 ਰੁਪਏ 76 ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ SMS ਰਾਹੀਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦਾ ਪਤਾ ਤੁਸੀਂ ਕਿਵੇਂ ਲਗਾ ਸਕਦੇ ਹੋ। ਤੁਸੀਂ SMS ਰਾਹੀਂ ਆਪਣੇ ਸ਼ਹਿਰ ਵਿੱਚ ਪੈਟਰੋਲ ਤੇ ਡੀਜ਼ਲ ਦੇ ਨਵੀਨੀਕਰਨ ਰੇਟ ਵੀ ਜਾਣ ਸਕਦੇ ਹੋ। ਜੇਕਰ ਤੁਸੀਂ ਇੰਡੀਅਨ ਆਇਲ ਦੇ ਗ੍ਰਾਹਕ ਹੋ ਤਾਂ ਤੁਹਾਨੂੰ RSP ਦੇ ਨਾਲ ਸਿਟੀ ਕੋਡ ਲਿਖ ਕੇ 9224992249 ਨੰਬਰ ਤੇ ਭੇਜਣਾ ਹੋਵੇਗਾ।
ਜੇਕਰ ਤੁਸੀਂ BPCL ਦੇ ਗ੍ਰਾਹਕ ਹੋ ਤਾਂ ਤੁਸੀਂ RSP ਲਿਖ ਕੇ ਅਤੇ 9223112222 ਨੰਬਰ ਤੇ ਭੇਜ ਕੇ ਪੈਟਰੋਲ ਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ HPCL ਦੇ ਗ੍ਰਾਹਕ ਹੋ ਤਾਂ ਤੁਸੀਂ HP price type ਕਰਕੇ 9222201122 ਨੰਬਰ ਤੇ ਭੇਜ ਕੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਜਾਣ ਸਕਦੇ ਹੋ।
ਨਾਲ ਕੀਤਾ ਗਿਆ ਹੈ, ਤਾਂ ਮੈਂ ਕਹਿੰਦੀ ਹਾਂ ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ, ਰਾਈਟ? ਤੇ
ਤਸਵੀਰਾਂ ਹੁਸ਼ਿਆਰਪੁਰ ਦੇ ਸਾਰੰਗਵਾਲਾ ਦੀਆਂ ਨੇ, ਜਿੱਥੇ ਕਿਸੇ ਵਿਅਕਤੀ ਵੱਲੋਂ ਘਰ ਦੀਆਂ ਕੰਧਾਂ ਤੇ ਝੰਡੇ ਲਗਾਏ ਗਏ। ਹੁਣ ਦੱਸਣਾ ਬਣਦਾ ਹੈ ਕਿ ਆਖਰ ਪੂਰਾ ਮਾਜ਼ਰਾ ਕੀ ਹੈ। ਦਰਅਸਲ ਵਿਅਕਤੀ ਵੱਲੋਂ ਦੋਸ਼ ਹੈ ਕਿ ਦੇਸ਼ ਦੀ ਸ਼ਾਨ ਤਿਰੰਗਾ ਝੰਡਾ ਉੱਪਰ ਕਾਂਗਰਸ ਦਾ ਝੰਡਾ ਟੰਗ ਦਿੱਤਾ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਇਸ ਗੱਲ 'ਚ ਰੋਸ ਪਾਇਆ ਜਾ ਰਿਹਾ ਹੈ ਕਿ ਕਿਸੇ ਵਿਅਕਤੀ ਵੱਲੋਂ ਇਹ ਕੋਝੀ ਹਰਕਤ ਕੀਤੀ ਗਈ ਹੈ। ਇਸ ਸੰਬੰਧੀ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਉਹਨਾਂ ਰੋਸ ਜ਼ਾਹਿਰ ਕੀਤਾ ਹੈ ਕਿ ਜਦੋਂ ਕਾਂਗਰਸੀ ਉਮੀਦਵਾਰ ਯਾਮਿਨ ਗੋਮਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਇਸ ਦੀ ਨਿਖੇਧੀ ਕਰਦਿਆਂ ਜਾਂਚ ਕਰਵਾਉਣ ਦੀ ਗੱਲ ਆਖੀ ਗਈ।
ਸਿੰਘ ਆ।
ਅਮਨਜੀਤ ਜੀ, ਕਿਹੜਾ ਪਿੰਡ ਹੈ?
ਪਿੰਡ ਮੇਰਾ ਭਾਈ ਸਾਰੰਗਵਾਲ ਹੈ।
ਸਾਰੰਗਵਾਲ ਦੇ ਵਿੱਚ ਨੈਸ਼ਨਲ ਫਲੈਗ ਦੇ ਉੱਤੇ ਕਾਂਗਰਸ ਦਾ ਫਲੈਗ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਹੁਤ ਬੜੀ ਗਲਤੀ ਹੈ ਇਹਨਾਂ ਦੀ। ਇਹਨਾਂ ਨੇ ਇੱਕ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਦੇ ਘਰ ਲਾਇਆ ਇਹ।
ਜੀ।
ਦੂਸਰਾ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਉੱਪਰ ਕਾਂਗਰਸ ਪਾਰਟੀ ਦਾ ਝੰਡਾ ਲਾਤਾ। ਉਹ ਅਸੀਂ ਉਹਨਾਂ ਨੂੰ ਮਨ੍ਹਾ ਕੀਤਾ ਸੀ ਕਿ ਕੋਈ ਵੀ ਪਿੰਡ 'ਚ ਕੋਈ ਵੀ ਕਿਸੇ ਵੀ ਪਾਰਟੀ ਦਾ ਫਲੈਗ ਨਾ ਲਾਇਓ। ਅਸੀਂ ਜੋ ਵੀ ਜਿਹਨੂੰ ਵੀ ਦਿਲ ਕਰਦਾ ਉਹਦੀ ਖੁੱਲ੍ਹ ਕੇ ਸਪੋਰਟ ਕਰਕੇ ਉਹਨੂੰ ਵੋਟ ਪਾ ਦਿਓ, ਚੁੱਪ ਚਪੀਤੇ ਕਿਸੇ ਦਾ ਵੀ ਫਲੈਗ ਨਾ ਲਾਇਓ।
ਹੂੰ ਹੂੰ
ਪਿੰਡ 'ਚ ਹੋਰ ਕਿਤੇ ਵੀ ਕੋਈ ਵੀ ਫਲੈਗ ਨਹੀਂ ਲੱਗਾ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਨੈਸ਼ਨਲ ਫਲੈਗ ਨੂੰ ਥੋੜ੍ਹਾ ਜਿਹਾ ਉੱਪਰੋਂ ਕੱਟ ਕੇ ਦੇ ਕੇ ਉਹਦੇ ਉੱਪਰ ਇਹ ਪਾਰਟੀ ਦਾ ਝੰਡਾ ਲਾਤਾ, ਜੋ ਕਿ ਸੰਵਿਧਾਨ ਅਤੇ ਕਾਨੂੰਨ ਦੇ ਬਿਲਕੁਲ ਖਿਲਾਫ ਆ।
ਹੂੰ ਹੂੰ।
ਅਸੀਂ ਇਹਦੀ ਕੰਪਲੇਂਟ ਸਵੇਰੇ ਪਾਉਂਗੇ, FIR ਦਰਜ ਕਰਾਵਾਂਗੇ ਸਵੇਰੇ ਚੱਬਿਆ ਥਾਣੇ 'ਤੇ। SSP ਸਾਹਿਬ ਨੂੰ ਵੀ ਜ਼ਰੂਰ ਮਿਲਣ ਦੀ ਕੋਸ਼ਿਸ਼ ਕਰਾਂਗੇ ਅਗਰ ਜੇ ਉਹ ਫਰੀ ਹੋਏ ਤਾਂ।
ਓਕੇ।
ਜੀ ਮੈਮ, ਹਲਕਾ ਚੱਬੇਵਾਲ ਦੇ ਵਿੱਚ ਸਾਰੰਗਵਾਲ ਪਿੰਡ ਦੇ ਵਿੱਚ ਤਿਰੰਗੇ ਨੂੰ ਸਾਈਡ ਤੋਂ ਪਾੜ ਕੇ ਉਸ ਨੂੰ ਨੀਚੇ ਥੱਲੇ ਕਰਕੇ ਤੇ ਉਹਦੇ ਉੱਤੇ ਆਪਣਾ ਪਾਰਟੀ ਦਾ ਤੁਹਾਡੇ ਵੱਲੋਂ ਝੰਡਾ ਲਗਾਇਆ ਗਿਆ ਹੈ, ਤੇ ਇਸ ਬਾਰੇ ਕੀ ਕਹੋਗੇ?
ਦੇਖੋ, ਇਸ ਬਾਰੇ ਤਾਂ ਤੁਸੀਂ ਮੈਨੂੰ ਦੱਸਿਆ, ਪਰ ਜੇ ਇਸ ਤਰ੍ਹਾਂ ਤਰੀਕੇ ਨਾਲ ਕੀਤਾ ਗਿਆ ਹੈ, ਤਾਂ ਮੈਂ ਕਹਿੰਦੀ ਹਾਂ ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ, ਰਾਈਟ? ਤੇ ਜੇ ਅਸੀਂ ਕਦੀ ਅਦਰਵਾਈਜ਼ ਵੀ ਫਲੈਗ ਲਗਾਉਂਦੇ ਆ, ਜੇ ਸਾਡਾ ਦੇਸ਼ ਦਾ ਝੰਡਾ ਵੀ ਲੱਗਿਆ, ਨਾਲ ਪਾਰਟੀ ਦਾ ਝੰਡਾ ਵੀ ਲੱਗਿਆ, ਤਾਂ ਹਮੇਸ਼ਾ ਇਹ ਖਿਆਲ ਰੱਖਿਆ ਜਾਂਦਾ ਹੈ ਕਿ ਦੇਸ਼ ਦਾ ਝੰਡਾ, ਉਹਦੀ ਹਾਈਟ ਪਾਰਟੀ ਦੇ ਝੰਡੇ ਤੋਂ ਉੱਚੀ ਹੀ ਹੁੰਦੀ ਹੈ, ਕਿਉਂਕਿ ਦੇਸ਼ ਦੀ ਜਗ੍ਹਾ ਸਭ ਤੋਂ ਉੱਚੀ ਹੈ।
ਪਰ ਜਿਹੜੇ ਵੀ ਇੱਦਾਂ ਸ਼ਰਾਰਤੀ ਅਨਸਰ ਨੇ ਤੁਹਾਡੇ ਪਾਰਟੀ ਵਰਕਰ ਨੂੰ ਕਿਸੇ ਨੂੰ ਕੀਤਾ ਗਿਆ, ਕੀ ਉਹਦੇ ਕੋਈ ਐਕਸ਼ਨ ਹੈ?
ਨਹੀਂ, ਮੈਂ ਡੈਫੀਨੇਟਲੀ ਦੇਖਾਂਗੀ, ਮੈਨੂੰ ਪਹਿਲੇ ਪਤਾ ਲੱਗੇ, ਕਿਉਂਕਿ ਹੁਣ ਤਾਂ ਇਹ ਤਾਂ ਇਸ ਦੇ ਬਾਰੇ ਦੱਸਿਆ ਹੀ ਤੁਸੀਂ ਮੈਨੂੰ ਹੈ ਤੇ ਹਰ ਜਗ੍ਹਾ ਤੇ ਕੋਈ ਨਾ ਕੋਈ ਝੰਡੇ ਆਪਣੇ ਆਪ ਲਗਾ ਰਿਹਾ ਜਾਂ ਕੁਝ ਵੀ ਹੈ। ਜਾਂ ਤਾਂ ਇਸ ਤਰ੍ਹਾਂ ਹੋਏ ਨਾ ਕਿ ਅਸੀਂ ਇੱਦਾਂ ਝੰਡੇ ਬਣਾ ਕੇ ਦਿੱਤੇ, ਫਿਰ ਤਾਂ ਸਾਡੀ ਨੋਟਿਸ 'ਚ ਹੋਏ, ਤੇ ਸਾਡੀ ਤਾਂ ਨੋਟਿਸ 'ਚ ਇਹ ਚੀਜ਼ ਤੁਸੀਂ ਲੈ ਕੇ ਆਏ ਹੋ, ਤਾਂ I definitely look into it ਕਿ ਇਹ ਤਾਂ ਬਹੁਤ ਹੀ ਗਲਤ ਹੈ, ਕਿਉਂਕਿ ਦੇਸ਼ ਪਹਿਲਾਂ।
ਆਪਾਂ ਗੱਲਾਂ ਕਾਹਦੀਆਂ ਕਰਦੇ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਜ਼ ਕਰਾਈਆਂ ਨੇ, ਉਹ ਮੈਂ ਇੱਥੇ ਕਰਾਵਾਂਗਾ, ਜਿੱਥੇ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਉਹ ਬੀਜੇਪੀ ਤਾਂ ਖਤਮ ਹੋ ਗਈ। ਕਿਹੜੀ ਅਮਰੀਕਾ 'ਚ ਕਰਾਈ? ਕਿਹੜੀ ਅਮਰੀਕਾ 'ਚ ਕਰਾਈ?
ਕਹਿੰਦੇ ਅਮਰੀਕਾ 'ਚ ਮੈਂ ਬਹੁਤ
ਕਿਹੜੀ ਕਰਾਈ? ਅਮਰੀਕਾ 'ਚ ਤਾਂ ਉਹਨਾਂ ਨੂੰ ਕੋਈ ਗੁਰਦੁਆਰੇ ਨਹੀਂ ਵੜਨ ਦਿੰਦਾ।
ਉਹਨਾਂ ਦਾ ਇੱਕ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਨੂੰ ਲਿੰਕ ਕਰਦੀ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਜਿਹੜੀ ਆ ਉਹ
ਕੀ ਕਹਿਣਾ ਚਾਹੋਗੇ, ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ?
ਚੰਨੀ ਦੇ ਬਿਆਨ ਦਾ ਕੀ ਹੁੰਦਾ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਜ਼ ਕਰਾਈਆਂ ਨੇ।
ਉਹ ਬੀਜੇਪੀ ਤਾਂ ਖਤਮ ਹੋ ਗਈ। ਪੜ੍ਹੇ ਲਿਖੇ ਬੰਦੇ ਲੋਕਾਂ ਨੇ ਝੂਠ ਬੋਲਦੇ। ਕੋਈ ਅਮਰੀਕਾ ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ। ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ 13-0 ਕਰਨ ਜਾ ਰਹੀ। 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਰੋਡ ਸ਼ੋਅ ਕਰਨ ਆ ਰਹੇ ਤੇ ਦੇਖਿਓ ਤੁਸੀਂ, 16 ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀਂ ਚੱਲ ਜਾਣਗੇ।
ਜੇ ਇੱਥੇ ਚਾਰ ਉਮੀਦਵਾਰ ਬੜੇ ਮੇਨ ਹਨ, ਤੁਸੀਂ ਕਿਹਨੂੰ ਸਮਝਦੇ ਹੋ ਕਿ ਜਿਹਦੇ ਨਾਲ ਤੁਹਾਡਾ
ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ।
ਕਿਸੇ ਨੂੰ ਤੇ ਕਿਸੇ ਨੂੰ ਤਾਂ
ਮੈਂ ਕਿਹਾ ਕਿਸੇ ਨੂੰ ਵੀ ਨਹੀਂ ਆਇਆ ਹੀ ਨਹੀਂ।
ਕੋਈ ਹੈ ਵੀ ਨਹੀਂ?
ਨਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਬਿਆਨ ਦਿੱਤਾ ਕਿ ਗੁਰਭਗਵੰਤ ਜਿਹੜੇ ਗੁਰਭਗਵੰਤ
ਹੈਂ?
ਗੁਰਪਤਵੰਤ ਸਿੰਘ ਪੰਨੂ।
ਪੰਨੂ, ਉਹਨਾਂ ਦਾ ਇੱਕ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਨੂੰ ਲਿੰਕ ਕਰਦੀ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਜਿਹੜੀ ਆ ਉਹ
ਕੀ ਕਹਿਣਾ ਚਾਹੋਗੇ, ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ?
ਚੰਨੀ ਦੇ ਬਿਆਨ ਦਾ ਕੀ ਹੁੰਦਾ?
ਅੰਮ੍ਰਿਤਸਰ ਕੇਜਰੀਵਾਲ ਹੋਣਾ ਦਾ ਕੀ ਪ੍ਰੋਗਰਾਮ ਹੈ ਤੇ ਕੀ
16 ਤਰੀਕ ਨੂੰ, 16 ਤਰੀਕ ਨੂੰ ਰਹਿਣਗੇ ਇੱਥੇ, ਠੀਕ ਹੈ ਕਿ ਨਹੀਂ? ਉਹ ਤੋਂ ਬਾਅਦ ਫਿਰ ਮਾਨ ਸਾਹਿਬ ਆਉਣਗੇ ਤੇ 16 ਤਰੀਕ ਨੂੰ ਸਾਰੇ ਅੰਮ੍ਰਿਤਸਰ ਦੀ ਹਵਾ ਹੀ ਬਦਲ ਜੂ, ਤੁਸੀਂ ਦੇਖਿਓ ਕੀ।
ਕਿ ਲੋਕ ਜਿਹੜੇ ਨੇ
ਉਹਦੇ ਕੰਮ ਦੇਖਦੀ ਆ, ਡਰੇਨ ਦੇਖਦੀ ਆ ਲੋਕਾਂ ਨੂੰ, ਉਹਦੇ ਕੰਮ ਬਹੁਤ ਵਧੀਆ ਦੇਖਦੇ ਆ। ਉਹਦੇ ਕੰਮ ਵੇਖਣ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਨਕਾਂ ਲਿਆਉਣੀਆਂ ਚਾਹੀਦੀਆਂ। ਸਾਨੂੰ ਤਾਂ ਕੋਈ ਦਿਖਾ ਨਹੀਂ, ਸਾਨੂੰ ਤਾਂ ਡਰੇਨ ਦੇਖਦੀ ਜਿਹੜੀ ਉਹਦੀ ਘਰ ਦੇ ਅੱਗੇ, ਉਹਦੇ ਬੂਹੇ ਅੱਗੇ, ਉਹ ਦੇਖਦੀ, ਸਾਰੇ ਅੰਮ੍ਰਿਤਸਰ ਨੂੰ ਦੇਖਦੀ। 7.5 ਸਾਲ ਚ ਆਪਾਂ ਉਹ ਹੀ ਨਹੀਂ ਕਰਾ ਸਕੇ, ਆਪਾਂ ਗੱਲਾਂ ਕਾਹਦੀਆਂ ਕਰਦੇ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਜ਼ ਕਰਾਈਆਂ ਨੇ, ਉਹ ਮੈਂ ਇੱਥੇ ਕਰਾਵਾਂਗਾ, ਜਿੱਥੇ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਉਹ ਬੀਜੇਪੀ ਤਾਂ ਖਤਮ ਹੋ ਗਈ। ਕਿਹੜੀ ਅਮਰੀਕਾ 'ਚ ਕਰਾਈ? ਕਿਹੜੀ ਅਮਰੀਕਾ 'ਚ ਕਰਾਈ?
ਕਹਿੰਦੇ ਅਮਰੀਕਾ 'ਚ ਮੈਂ ਬਹੁਤ
ਕਿਹੜੀ ਕਰਾਈ? ਅਮਰੀਕਾ 'ਚ ਤਾਂ ਉਹਨਾਂ ਨੂੰ ਕੋਈ ਗੁਰਦੁਆਰੇ ਨਹੀਂ ਵੜਨ ਦਿੰਦਾ। ਪੜ੍ਹੇ ਲਿਖੇ ਬੰਦੇ ਲੋਕਾਂ ਨੇ ਝੂਠ ਬੋਲਦੇ। ਕੋਈ ਅਮਰੀਕਾ ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ। ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ।
ਉਹਨਾਂ ਨੂੰ ਕਹੋਗੇ 4 ਤਰੀਕ ਨੂੰ ਸਵੇਰੇ 10:45 ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ।
ਅੱਛਾ, ਅਨਿਲ ਜੋਸ਼ੀ ਕਹਿ ਰਹੇ ਆ ਕਿ ਮੇਰਾ ਏਜੰਡਾ ਵਿਕਾਸ ਰਿਹਾ, ਮੈਂ ਸ਼ਹਿਰ ਦਾ ਵਿਕਾਸ ਕਰਾਇਆ।
ਹਾਂ, ਟਾਇਲ ਮੰਤਰੀ।
ਹੋਰਡਿੰਗ 'ਚ ਵੀ ਲਾਇਆ।
ਟਾਇਲ ਮੰਤਰੀ ਉਹੀ ਜੋਸ਼ੀ ਦੀ ਗੱਲ ਕਰਦੇ।
ਉਹ ਕਹਿੰਦੇ ਮੇਰੀ ਫੈਕਟਰੀ ਕੱਢੋ ਜੇ ਹਿੰਮਤ ਹੈਗੀ ਤੇ।
ਲੈ, ਉਹਦੇ ਭਣੇਵੇਂ ਕਿੱਥੇ ਗਏ ਫੈਕਟਰੀ ਵਾਲੇ? ਹੁਣ ਤੇ ਭਣੇਵੇਂ ਵੀ ਨਾਲ ਨਹੀਂ ਤੁਰੇ। ਉਹਨਾਂ ਕੋਲ ਭਣੇਵੇਂ ਕਿੱਥੇ ਜਿਹੜੇ ਟਾਈਲਾਂ ਵੇਚਦੇ ਹੁੰਦੇ ਸੀ? ਉਹ ਹੀ ਨਹੀਂ ਲੱਭਦੇ ਹੁਣ, ਭੱਜ ਗਏ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ। ਭਣੇਵੇਂ ਕਿੱਥੇ ਉਹਦੇ? ਹੁਣ ਤੇ ਭਣੇਵੇਂ ਵੀ ਨਹੀਂ ਲੱਭਦੇ।
ਹੁਣ ਇੱਕ ਸਵਾਲ ਹੈ ਕਿ ਹੁਣ ਅੱਗੇ ਜਿਸ ਤਰੀਕੇ ਨਾਲ ਗੇਮ ਔਨ ਹੋ ਚੁੱਕੀ ਹੈ, ਕੀ ਸਮਝਦੇ ਹੋ ਕਿ ਕੁਝ ਜਿਹੜੇ ਦਿਨ ਰਹਿ ਗਏ ਨੇ, ਤੁਹਾਡਾ ਏਜੰਡਾ ਕੀ ਹੋਏਗਾ?
ਸਾਡਾ ਏਜੰਡਾ ਜਿਹੜਾ ਪੰਜਾਬ ਦਾ ਏਜੰਡਾ ਆ, ਪੰਜਾਬ ਦਾ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਇੰਡਸਟਰੀ ਦਾ ਏਜੰਡਾ, ਅੰਮ੍ਰਿਤਸਰ ਦੇ ਟ੍ਰੇਡ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ, ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ ਗੁੜਾਕੂ ਜਾਣਗੇ, ਪਾਪੜ ਵੜੀਆਂ ਜਾਣਗੇ, ਪੰਜਾਬ ਅੰਮ੍ਰਿਤਸਰ ਖੁਸ਼ਹਾਲ ਹੋਏਗਾ।
ਉਹ ਕਹਿੰਦੇ ਖੁਦ ਜਾ ਪਿਓ ਦਾ ਪੁੱਤਾ, ਝੂਠ ਮਾਰਦੇ ਤੂੰ, ਝੂਠ ਦਾ ਮਾਈ ਗਾਹ ਮਾਰੀ ਜਾਂਦਾ।
ਤਰਨਜੀਤ ਸਿੰਘ। ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ ਵੀ।
300 ਰੁਪਏ, 300 ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲੈ ਹੋਰ ਸੁਣ ਲਊਗਾ।
ਹੂੰ
ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ, ਸਮਝੇ ਕਿ ਨਹੀਂ ਗੱਲ?
ਹੂੰ ਹੂੰ
ਉਹ ਕਹਿੰਦਾ ਜਾ ਤੇਰੇ ਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇਦਾਂ ਜੇ ਸੰਧੂ ਸਾਹਿਬ ਤੁਹਾਨੂੰ 4 ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਹੁੰਦਾ।
ਹੂੰ ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ, ਉਹ ਤੇ ਜਿੱਤ ਲਗਾਤਾਰ ਲਾ ਕਹਿੰਦੇ ਜੈ ਸ਼੍ਰੀ ਰਾਮ ਨੂੰ ਵੋਟ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ, ਹੱਥਾਂ 'ਚ ਚੁੱਕ ਰਹੇ।
ਜੈ ਸ਼੍ਰੀ ਰਾਮ ਉਹਨਾਂ ਦੇ ਰਿਸ਼ਤੇਦਾਰ ਸੀ। ਰਾਮ ਸਭ ਦਾ ਸਾਂਝਾ, ਰਾਮ ਸਾਡਾ ਵੀ ਹੈ, ਰਾਮ ਸਾਰੇ ਸਮਾਜ ਦਾ ਸਾਂਝਾ, ਸਾਰੇ ਦੁਨਿਆਵੀ ਸੰਸਾਰ ਦਾ ਸਾਂਝਾ।
ਹੂੰ
ਰਾਮ ਇਹਨਾਂ ਨੇ ਖਰੀਦਿਆ ਸੀ। ਇਹ ਰਾਮ ਦਾ ਨਾਂ ਲੈ ਕੇ ਵੋਟਾਂ ਲੈਂਦੇ ਆ। ਰਾਮ ਸਾਡਾ ਨਹੀਂਗਾ, ਰਾਮ ਦੇ ਅਸੀਂ ਭਗਤ ਨਹੀਂ ਗੇ, ਅਸੀਂ ਰਾਮ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨਦੇ।
ਹੂੰ
ਇਹ ਐਵੇਂ ਬੀਜੇਪੀ ਵਾਲੇ ਜੀ ਰਾਮ ਰਾਮ ਕਰੀ ਜਾਂਦੇ ਨਾ ਬੰਨ।
ਉਹ ਕਹਿੰਦੇ ਜਿਸ ਦਿਨ ਮੋਦੀ ਜੀ ਆਏ ਨਾ ਪੰਜਾਬ 'ਚ, ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਹਵਾ ਜਿਹੜੀ ਬੀਜੇਪੀ ਵੱਲ।
ਬਿਲਕੁਲ ਸਹੀ ਕਹਿਣ ਦੇ ਹੋ। ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਆ ਉਲਟਾ ਹੋ ਰਿਹਾ ਕੰਮ, ਐ ਹੋ ਰਿਹਾ।
ਹੂੰ
ਜਿੱਦਾਂ ਪੰਜਾਬ ਚ ਆ ਕੇ ਉਦਾਂ ਐ ਹੋ ਜਾਣਾ ਇੱਥੇ।
ਹੂੰ
ਆਉਣ ਤੁਸੀਂ, ਕਿਸਾਨ ਬੈਠੇ ਤਿਆਰ ਬਰ ਤਿਆਰ, ਆਉਣ ਤੁਸੀਂ, ਆ ਜਾਣ, ਉਧਰ ਹੀ ਐ ਉਲਟਾ ਹੋ ਜਾਊਗਾ ਬਸ।
ਉਹ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆ ਰਹੀ ਹੈ, ਤੀਸਰੀ ਵਾਰ ਸਫਲ ਸਰਕਾਰ ਦਾ ਨਾਰਾ Narinder modi ਦੇ ਰਹੇ ਨੇ।
ਮੈਂ ਕਿਹਾ ਜੀ ਇਹ ਤਾਂ 4 ਤਰੀਕ ਨੂੰ ਪਤਾ ਲੱਗਣਾ, ਅੰਕੜੇ ਆ ਗਏ ਹੁਣ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚਲ ਗਈ।
ਹੂੰ ਹੂੰ
ਸਮਝੇ ਕਿ ਨਹੀਂ ਗੱਲ? ਉਹ ਚੰਗਾ ਉਹਨਾਂ ਕਹੋ ਮੋਦੀ ਨੂੰ ਛੇਤੀ ਲਿਆਓ, ਪੰਜਾਬ 'ਚ ਜਿਹੜੀਆਂ 10 ਪੈਣੀਆਂ ਉਹ ਵੀ ਨਾ ਪੈਣ।
ਕੁਲਦੀਪ ਧਾਲੀਵਾਲ ਕਿਵੇਂ ਦੇਖ ਰਹੇ ਜੀ ਅੰਮ੍ਰਿਤਸਰ ਨੂੰ, ਕਿਵੇਂ ਦੇਖ ਰਹੇ?
ਤੇ ਹੁਣ ਅਕਾਲੀ ਦਲ ਇੱਕ ਪੰਥਕ ਜਮਾਤ ਹੈ, ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਮੈਂ ਕਿਹਾ ਦੇਖੀ ਜਾਓ, ਉਮੀਦਵਾਰ ਪੰਥਕ ਹੈ, ਉਮੀਦਵਾਰ ਪੰਥਕ ਹੈ ਉਹਨਾਂ ਦਾ, ਉਹਨਾਂ ਦਾ ਉਮੀਦਵਾਰ ਪੰਥਕ ਆ।
ਹਾਂਜੀ, ਉਹ ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਬਿਊਟੀ ਹੈ, ਇਹੀ ਬਿਊਟੀ ਹੈ, ਹਰ ਧਰਮ ਦਾ ਸਨਮਾਨ ਕਰਦੇ ਹਰ ਧਰਮ
ਉਹ ਉਮੀਦਵਾਰ ਉਹ ਉਮੀਦਵਾਰ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ? ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ।
ਨੂੰ।
ਐਦਾਂ ਕਹਿੰਦਾ ਇਹ ਜੋਸ਼ੀ। ਉਹ ਲੋਕਾਂ ਨੇ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਉਹ ਕਹਿੰਦੇ ਅਕਾਲੀ ਦਲ ਪੂਰੇ ਪੰਜਾਬ 'ਚ ਵੱਧ ਰਿਹਾ ਇਸ ਵੇਲੇ, 13 ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ। ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਸਾਰਾ ਜੀ ਉੱਡ ਜਾਣਗੇ, ਇਕੱਲਾ ਹੀ ਰਹਿ ਜੂ ਸੁਖਬੀਰ।
ਤੇ ਇਹ ਸਨ ਕੁਲਦੀਪ ਸਿੰਘ ਧਾਲੀਵਾਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।